ਕਿਉਂ ਚੱਕੇ ਜਵਾਕ ਹੈ? ਕਿਉਂ ਚੱਕੇ ਜਵਾਕ?
ਹੁਣ ਦੇਖ ਲਿਆ ਨੇ ਵੀ ਬੰਦੇ ਆ ਗਏ ਸਾਰੇ।
ਸਾਹਿਬ, ਤੁਸੀਂ ਮੇਰੀ ਦਵਾਈ ਦਾ ਇਲਾਜ ਕਰਾ ਦਿਓ, ਮੈਂ ਮਰ ਜੂਗਾ। ਆਹ ਦੇਖ ਲਓ, ਮੈਂ ਮਰ ਰਿਹਾ। ਆਹ ਮੇਰੇ
ਲਓ ਜੀ ਲਓ।
ਇਹ ਮੇਰਾ ਪੋਤਾ ਜੀ ਆ ਜਵਾਕ ਨਾਲ ਖੇਡਣ ਆ ਗਿਆ। ਮੈਂ ਉਹਦੇ ਮਗਰ ਆਈ, ਮੈਂ ਕਿਹਾ ਵੀ ਇਹ ਮੁੰਡਾ ਅਹ, ਭੱਜਿਆ ਜਾ ਰਿਹਾ। ਇਹ ਨਾਲ ਦੀ ਨਾ ਕੋਠਾ ਟੱਪਿਆ, ਕੰਧ ਅੰਦਰ ਮੇਰੇ ਪੋਤੇ ਨੂੰ ਲੈ ਕੇ ਚਵਾਰੇ 'ਚ ਉੱਪਰ ਚੜ ਗਿਆ। ਉਹਨਾਂ ਨੇ ਨਿਆਣਿਆਂ ਨੇ ਕੂਕ ਰੌਲਾ ਪਾਇਆ ਤਾਂ ਇਹਨਾਂ ਨੇ ਮਹੱਲੇ ਦੇ ਮੁੰਡਿਆਂ ਨੇ ਸਾਰਿਆਂ ਨੇ ਖੋਇਆ ਇਹ ਤੋਂ।
ਮਤਲਬ ਬੱਚਾ ਚੱਕਣ ਲੱਗਿਆ ਸੀ?
ਚੱਕ ਕੇ ਲੈ ਗਿਆ ਉੱਪਰ।
ਲੈ ਗਿਆ ਸੀ।
ਲੈ ਚੱਕ ਕੇ ਲੈ ਗਿਆ। ਕਿਰਪਾਨ ਹੈ ਇਹਦੇ ਕੋਲ, ਕਰਤੀ ਮਸਾ ਖੋਇਆ ਸਾਨੇ ਮੇਰਾ ਪੋਤੇ ਤਾਂ ਵਿੱਚ ਬਹੁਤ ਐ ਡਰਿਆ ਪਿਆ।
ਨਹੀਂ, ਨਸ਼ਾ ਕੀਤਾ ਹੋਇਆ ਲੱਗਦਾ ਜੀ।
ਨਸ਼ਾ ਕਰਿਆ ਹੋਇਆ ਇਹਦਾ ਪੂਰਾ। ਇਹ ਅੱਜ ਦੁਪਹਿਰੇ ਦਾ ਹੀ ਫਿਰਦਾ ਇੱਥੇ ਚੋਰੀਆਂ ਕਰਦਾ।
ਨਹੀਂ, ਸਰਕਾਰ ਕਹਿੰਦੀ ਹੈ ਵੀ ਨਸ਼ਾ ਖਤਮ ਹੋ ਗਿਆ ਇਸ ਤਰ੍ਹਾਂ।
ਕੋਈ ਨਸ਼ਾ ਖਤਮ ਨਹੀਂ ਹੋਇਆ।
ਪਾਣੀ ਤੁਹਾਡੇ ਸਾਹਮਣੇ ਪਿਆ, ਨਸ਼ਾ ਖਤਮ ਹੈ ਨਹੀਂ।
ਹਾਂ, ਨੀਰਾ ਨਸ਼ਾ ਕਰ ਰਿਹਾ ਇਹ। ਸਾਡੇ ਜੇ ਮੁੰਡੇ ਨੂੰ ਕੁਛ ਹੋਇਆ, ਕੱਲਾ ਮੇਰਾ ਪੋਤਾ ਸੀਗਾ।
ਨਹੀਂ, ਪੁਲਿਸ ਆਈ ਨਹੀਂ ਹਾਲੇ ਤੱਕ?
ਪੁਲਿਸ ਕੋਈ ਨਹੀਂ ਆਈ ਉਰੇ ਤੱਕ।
ਕਹਿੰਦੇ ਜਵਾਕਾਂ ਨੂੰ ਅੰਦਰੇ ਤਾਲੇ ਲਾ ਕੇ ਰੱਖੋ, ਬਾਹਰ ਨਾ ਨਿਕਲੋ। ਅਸੀਂ ਸ਼ਰੇਆਮ ਚੱਕਣ ਵਾਲੇ ਫਿਰ ਰਹੇ ਆ। ਆ ਤੁਹਾਡੇ ਸਾਹਮਣੇ ਸ਼ਰੇਆਮ ਫਿਰ ਰਹੇ ਨੇ।
ਇਹ ਇਕੱਲਾ ਸੀ ਕਿ ਨਾਲ ਵੀ ਸੀ?
ਕੱਲਾ ਹੀ ਸੀਗਾ, ਦਸ ਕੱਲਾ ਰਿਹਾ। ਹੁਣ ਪਤਾ ਨਹੀਂ ਕੀ ਕਹਿ ਰਿਹਾ, ਮੈਂ ਕਿਹਦੇ ਨਾਲ ਆ, ਕੀ ਆ। ਨਾਲੇ ਲੋਕਲ ਹੈ। ਤੇ ਸਭ ਤੋਂ ਵੱਡੀ ਗੱਲ ਮੈਂ ਨਾਭੇ ਨਿਵਾਸੀਆਂ ਨੂੰ ਕਹਿਣਾ ਚਾਹਣਾ, ਆਪਦੇ ਨਿਆਣੇ ਆਪ ਤੁਸੀਂ ਜ਼ਿੰਮੇਵਾਰ ਹੋਵੋਗੇ। ਤੇ ਸਭ ਤੋਂ ਵੱਡੀ ਗੱਲ ਆ, ਦੇਖ ਲਓ, ਇਹੋ ਜਿਹੇ ਚੋਰਾਂ ਤੋਂ ਬਚਾ ਕੇ ਰੱਖੋ। ਆ ਜਿਹੜੇ ਚਿੱਟਾ ਚੁੱਟਾ ਲਾਉਂਦੇ ਨੇ, ਇਹਨਾਂ ਦੇ ਸਿੰਗੀ ਕੁੱਟਣੀ ਚਾਹੀਦੀ ਹੈ।
ਆ ਸਾਰਾ ਕੁਝ ਤੁਹਾਡੇ ਸਾਹਮਣੇ ਅੱਖਾਂ ਦੇ, ਕੋਈ ਆਪਾਂ ਉਹ ਤਾਂ ਲੈ ਕੇ ਨਹੀਂ ਆਇਆ ਪਿਆ ਨਸ਼ੇੜੀ ਤੁਹਾਡੇ ਸਾਹਮਣੇ।
ਇਹ ਕਿਵੇਂ ਫੜਿਆ, ਕਿ ਕਿਸ ਨੇ ਫੜਿਆ ਜੀ?
ਇਹ ਜਵਾਕ ਇੱਥੋਂ ਚੱਕ ਕੇ ਆਪਣੇ ਸਿਸਟਰ ਨੇ ਇੱਥੇ ਰਹਿੰਦੇ, ਉਹਨਾਂ ਨੇ ਦੇਖਿਆ, ਇਹ ਲੈ ਕੇ ਅੰਦਰ ਵੜਿਆ ਔਰ ਉਹ ਗੇਟ ਟੱਪ ਕੇ ਗੇਟ ਟੱਪਿਆ ਔਰ ਉਹ ਗੇਟ ਟੱਪਦੇ ਟਾਈਮ ਇਹਦੇ ਸੱਟ ਸੁੱਟ ਵੱਜੀ ਹੈ। ਅੰਦਰ ਇਹਨੇ ਕਿਰਚ ਪਈ ਹੈ, ਕਿਰਚ ਮਾਰਨ ਨੂੰ ਪਿਆ ਸਭ ਦੇ। ਹੁਣ ਵੀ ਕਹਿੰਦਾ ਸਭ ਨੂੰ, ਮੈਨੂੰ ਹੱਥ ਨਾਲ ਲਾਓ, ਮੈਂ ਮਾਰੂੰਗਾ। ਆਹ ਦੇਖ, ਆਹ ਦੇਖ ਮਾਰਦਾ ਪਿਆ।
ਫਿਲਹਾਲ ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਉਹ ਤੋਂ ਬਾਅਦ ਪੜਤਾਲ ਕਰਕੇ ਜੋ ਵੀ ਹੈਗੀ ਹੈ ਬਣਦੀ ਕਾਰਵਾਈ।
ਜੀ। ਵੀ ਲੋਕਾਂ ਨੇ ਦੋਸ਼ ਲਗਾਇਆ ਵੀ ਨਸ਼ਾ ਕੀਤਾ ਹੋਇਆ ਤੇ ਬੱਚਾ ਚੋਰੀ ਕਰ ਲਿਆ ਸੀ ਇਸਨੇ।
ਦੇਖੋ ਜੀ, ਨਸ਼ਾ ਤਾਂ ਕਹਿੰਦੇ ਨੇ ਕਰਿਆ ਹੈ, ਪਰ ਉਹ ਤਾਂ ਡਾਕਟਰ ਸਾਹਿਬ ਹੀ ਦੱਸਣਗੇ ਨਾ।
ਤੁਸੀਂ ਫਿਲਹਾਲ ਉਹਨੂੰ ਹਸਪੀਟਲ ਲੈ ਕੇ ਚਲੋ ਪਹਿਲਾਂ,
ਹਸਪੀਟਲ ਪਹਿਲਾਂ ਉਹਦਾ ਇਨਸਾਨੀ ਫਰਜ਼ ਹੈ, ਉਹਦਾ ਟਰੀਟਮੈਂਟ ਕਰਾਉਣਾ ਹੈ ਵੀ ਕੀ ਹੈ, ਉਹ ਤੋਂ ਬਾਅਦ ਪਤਾ ਲੱਗ।
ਜਾਂਚ ਕਰ ਕਰੋਗੇ ਇਸ ਦੀ?
ਬਿਲਕੁਲ, ਜਾਂਚ ਕਰਕੇ ਉਹ ਤੋਂ ਬਾਅਦ ਪਤਾ ਲੱਗੂਗਾ ਵੀ ਕੀ ਹੈ।